ਜੀ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਇੱਕ ਨਡਾਲਾ ਵਿੱਚ ਸਥਾਨ ਬਣਾਇਆ ਗਿਆ ਹਾਂ ਜੀ ਹਾਂਜੀ ਗੁਰਦੁਆਰਾ ਪਰਮੇਸ਼ਰ ਦਵਾਰ ਸਾਹਿਬ ਨਡਾਲਾ ਇੱਕ ਹੈ ਗੁਰਦੁਆਰਾ ਪਰਮੇਸ਼ਰ ਦਵਾਰ ਸਾਹਿਬ ਸ਼ੇਖੂਪੁਰ ਸਾਡਾ ਹੈਡ ਸਥਾਨ ਹੈ ਜਿਹੜਾ ਤੇ ਹੁਣ ਇਹ ਸਥਾਨ ਨਵਾਂ ਕਈ ਸਾਲਾਂ ਦਾ ਚੱਲ ਰਿਹਾ ਸੀ ਸੇਵਾ ਤੇ ਦੁਆਬੇ ਦੇ ਵਿੱਚ ਇਹ ਕਪੂਰਥਲਾ ਜ਼ਿਲ੍ਹਾ ਪੈਂਦਾ ਪਿੰਡ ਨਡਾਲਾ ਬੇਗੋਵਾਲ ਦੇ ਨੇੜੇ ਦੇ ਬਹੁਤ ਸੁੰਦਰ ਸਥਾਨ ਬਣ ਗਿਆ ਗੁਰੂ ਸਾਹਿਬ ਅਜਿ ਸ਼ੁਭਿਤ ਹੋ ਗਏ ਆ ਸੰਗਤ ਇੱਥੇ ਆਉਂਦੀ ਸੀ ਮੈਨੂੰ ਮਿਲਣ ਵਾਲੇ ਛੜਕਾਂ ਚੁੜਕਾਂ ਤੇ ਬੈਠੇ ਰਹਿੰਦੇ ਸੀ ਮੈਨੂੰ ਚੰਗਾ ਨਹੀਂ ਸੀ ਲੱਗਦਾ ਵੀ ਚਲੋ ਗੁਰੂ ਸਾਹਿਬ ਕੋਲ ਬਹਿਣਗੇ ਹੁਣ ਸਤਿਗੁਰੂ ਦੀ ਹਜ਼ੂਰੀ ਵਿੱਚ ਸੁਣਨ ਸਮਝਣਗੇ ਤੇ ਚਲੋ ਚੰਗਾ ਹੋਏਗਾ ਅਸਥਾਨ ਦੀ ਜੋ ਓਪਨਿੰਗ ਹੋਈ ਹਾਂਜੀ ਬਈ ਪੰਜਾਬ ਦੇ ਵਿੱਚ ਸਿੱਖੀ ਜੋ ਪ੍ਰਚਾਰ ਤੇ ਵਿਸਾਰ ਦੀ ਕਰ ਦਿੱਤੀ ਜਾ ਰਹੀ ਹੈ ਧਰਮ ਦੀ ਕਪਟਾਉ ਕੁਛ ਮਸਲੇ ਲੈ ਕੇ ਤੁਸੀਂ ਕੀਵੇਂ ਦੇ ਤੁਹਾਡੀ ਪਛਾਣ ਕੀਤੀ ਨਹੀਂ ਮੈਂ ਬੇਨਤੀ ਵਾਰ-ਵਾਰ ਕਰ ਰਿਹਾ ਪਿਛੇ ਅਸੀਂ ਵਿਸਾਖੀ ਸਮਾਗਮ ਚੜ੍ਹਦੀ ਕਲਾ ਨਾਲ ਕੀਤਾ ਉਹਦੇ ਵਿੱਚ ਵੀ ਅਮਰ ਸੰਚਾਰ ਹੋਇਆ ਤੇ ਇਹ ਵੀ ਮੈਂ ਕਿਹਾ ਵੀ ਅਗਲੇ ਸਾਲ ਅਸੀਂ ਆਪ ਪੰਜ ਪਿਆਰਾਂ 'ਚ ਮੈਂ ਵੀ ਲੱਗਾਗਾ ਵੀ ਆਪਾਂ ਅਮਰ ਛਕਣ ਵਾਲੇ ਬਣੋ 5-7000 10000 ਇਕੱਠਾ ਅਮਰ ਛਕੇ ਤੇ ਅਸੀਂ ਉਦੋਂ ਤਿਆਰੀ ਕਰ ਰਹੇ ਹਾਂ ਵੀ ਅਸੀਂ ਤਾਲ ਲੱਗ ਕੇ ਪੰਜ ਪਿਆਰਿਆਂ 'ਚ ਹੋਰ ਵੀ ਗੁਰਮਖਾਂ ਨੂੰ ਬੇਨਤੀ ਕਰੀਏ ਜੇ ਸਾਨੂੰ ਆਪ ਵੀ ਪ੍ਰਚਾਰ ਦੇ ਨਾਲ ਨਾਲ ਖੰਡਾ ਵਾਟਾ ਵੀ ਆਪ ਚੁਕਣਾ ਪਵੇ ਤੇ ਅਸੀਂ ਤਾਂ ਵੀ ਤਿਆਰ ਆ ਸੰਗਤ ਅਮਰਸ਼ਕੇ ਧਰਮ ਪਰਵਰਤਨ ਦੀ ਲਹਿਰ ਜੋਰਾਂ ਤੇ ਪੰਜ ਚਾਰ ਸਾਲਾਂ ਦੇ ਵਿੱਚ ਹੋਈ ਹੈ ਮੈਂ ਵੇਖਿਆ ਦੁਆਬੇ ਦੇ ਵਿੱਚ ਮਾਝੇ ਦੇ ਵਿੱਚ ਜਗਾ ਜਗਾ ਬੋਰਡ ਗੁਰੂ ਸਾਹਿਬ ਦੇ ਨਹੀਂ ਹਨ ਬੋਰਡ ਇੱਥੇ ਵੱਖਰੇ ਲੱਗੇ ਐ ਅਸੀਂ ਸਤਕਾਰ ਸਾਰੇ ਧਰਮਾਂ ਦਾ ਕਰਦੇ ਆਂ ਨਾ ਕਿਸੇ ਨੂੰ ਡਾਂਗ ਤਲਵਾਰ ਨਾਲ ਰੋਕਣ ਦੇ ਮੈਂ ਹੱਕ 'ਚਾ ਨਾ ਰੋਕਣਾ ਚਾਹੀਦਾ ਹਰ ਬੰਦਾ ਪ੍ਰਚਾਰ ਵੀ ਕਰ ਸਕਦਾ ਹਰ ਬੰਦਾ ਜਿਸ ਮਰਜ਼ੀ ਧਰਮ ਵਿੱਚ ਜਾ ਸਕਦਾ ਇਹ ਚੈਪਟਰ ਵੱਖਰਾ ਪਰ ਸਾਨੂੰ ਹੀ ਆਪ ਹੀ ਸਿੱਖਾਂ ਨੂੰ ਕਾਇਮ ਹੋ ਕੇ ਸਾਡੇ ਧਰ ਘਰ ਦੀ ਪਹਿਰੇਦਾਰੀ ਸਾਨੂੰ ਕਰਨੀ ਚਾਹੀਦੀ ਹੈ ਕਿ ਸਾਰੇ ਪ੍ਰਚਾਰਕ ਕੰਮਰ ਕਸੇ ਕਰਕੇ ਤਕੜੇ ਹੋ ਕੇ ਵਿਦ ਐਸਜੀਪੀਸੀ ਤਕੜੇ ਹੋ ਕੇ ਜਥੇਦਾਰ ਅ ਜਥੇਦਾਰ ਬਾਰੇ ਸੁਣਿਆ ਗੜਗੱਜ ਜਿਹੜੇ ਆਏ ਨਹੀਂ ਇਹ ਕਹਿ ਰਹੇ ਨੇ ਧਰਮ ਪ੍ਰਚਾਰ ਦੀ ਲਹਿਰ ਅਸੀਂ ਸ਼ੁਰੂ ਕਰਨੀ ਹੈ ਤੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਵੀ ਤੁਸੀਂ ਜਿਹੜਾ ਕਦਮ ਪਾਟ ਰਹੇ ਹੋ ਬੜੀ ਚੰਗੀ ਗੱਲ ਹੈ ਤੇ ਜੇ ਜਥੇਦਾਰ ਹੋਣੀ ਇਸ ਲਾਗਾ ਜੋਗ ਕਦਮ ਹੈ ਜੇ ਜਥੇਦਾਰ ਹੋਣੀ ਗੜਗੱਜ ਹੋਣੀ ਇਹ ਕਰਨਗੇ ਤੇ ਇਹ ਉਹਨਾਂ ਦੇ ਵਾਸਤੇ ਚੰਗੀ ਗੱਲ ਵੀ ਹੈ ਤੇ ਸੰਗਤ ਨੂੰ ਫੇਰ ਉਹਨਾਂ ਦਾ ਸਾਥ ਵੀ ਦੇ ਦੇਣਾ ਚਾਹੀਦਾ ਜੇ ਸਿੰਘ ਸਾਹਿਬ ਲਹਿਰ ਚਲਾਉਂਦੇ ਨੇ ਮੈਂ ਫੇਰ ਦੁਹਰਾਣ ਲਗਾ ਜੇ ਸਿੰਘ ਸਾਹਿਬ ਲਹਿਰ ਧਰਮ ਪ੍ਰਚਾਰ ਦੀ ਚਲਾਉਂਦੇ ਐ ਤੇ ਤਕੜੇ ਹੋ ਕੇ ਆਪ ਕਮਰ ਕੱਸਾ ਕਰਕੇ ਸਾਰੇ ਪ੍ਰਚਾਰਕਾਂ ਨੂੰ ਨਾਲ ਲੈ ਕੇ ਤੁਰਦੇ ਐ ਅਕਾਲ ਤਖਤ ਸਾਹਿਬ ਦੀ ਸਿੱਖ ਰਹਿਤ ਰੀਤ ਮਰਿਆਦਾ ਨੂੰ ਬੇਸ ਬਣਾ ਕੇ ਜੇ ਸਿੰਘ ਸਾਹਿਬ ਚੱਲਣ ਤੇ ਸਾਰੇ ਹੀ ਪ੍ਰਚਾਰਕ ਉਹਨਾਂ ਨਾਲ ਤੁਰਨ ਨੂੰ ਤਿਆਰ ਨੇ ਤੇ ਉਹਨਾਂ ਦਾ ਇਹ ਸਲਾਘਾਯੋਗ ਕਦਮ ਐ ਤੇ ਉਹਨਾਂ ਨੂੰ ਹੀ ਚਾਹੀਦਾ ਤੇ ਉਹਨਾਂ ਦਾ ਸਾਥ ਵੀ ਫੇਰ ਸੰਗਤ ਨੂੰ ਦੇਣਾ ਚਾਹੀਦਾ ਕਿਉਂਕਿ ਇਸ ਵੇਲੇ ਗੱਲ ਇਹ ਨਹੀਂ ਕੌਣ ਕਿਹਦੇ ਨਾਲ ਤੁਰਨਾ ਕਿਹੜਾ ਕਿਹੜੀ ਪਾਰਟੀ ਨਾਲ ਹੈ ਅੱਜ ਦੀ ਘੜੀ ਵਿੱਚ ਉਹ ਸਬੰਦੇ ਦਾ ਸਾਥ ਦਿਓ ਜਿਹੜਾ ਗੁਰੂ ਗੋਬਿੰਦ ਸਿੰਘ ਦੀ ਸਿੱਖੀ ਦੇ ਪ੍ਰਚਾਰ ਦੀ ਵਾਅਦੇ ਦੀ ਗੱਲ ਕਰੇ ਚਾਹੇ ਉਹ ਕੋਈ ਵੀ ਚਾਹੇਦਾਰ ਕਰੇ ਹਰਪ੍ਰੀਤ ਸਿੰਘ ਉਹ ਨਹੀਂ ਕਰ ਲੈਣ ਤੇ ਜੇ ਗੜਗੱਜ ਹੋਣੀ ਇਸ ਵੇਲੇ ਤਾਕਤ ਉਹਨਾਂ ਦੇ ਕੋਲ ਹੈਗੀ ਹੈ ਪਾਵਰ ਹੈ ਤੇ ਉਹਨਾਂ ਦੇ ਕੋਲ ਐਸਡੀਪੀਸੀ ਉਹਨਾਂ ਦੇ ਨਾਲ ਮਗਰ ਤੁਰਦੀ ਹੈ ਉਹਨਾਂ ਦੇ ਤੇ ਫਿਰ ਉਹ ਤਕੜੇ ਹੋ ਕੇ ਲਹਿਰ ਚਲਾਉਣ ਤੇ ਸੰਗਤ ਉਹਨਾਂ ਦਾ ਸਾਥ ਵੀ ਦੇਵੇ ਹਾਂਜੀ ਬਾਕੀ ਜਿਸ ਤਰ੍ਹਾਂ ਕਿ ਕੋਈ ਕੋਈ ਅਗਲਾ ਦਾ ਬੰਦਾ ਨਹੀਂ ਲੜੀਆਂ ਚ ਸਹੀ ਉਸਕੇ ਦੋਸਤ ਨੂੰ ਜੋ ਪ੍ਰੋਤਾ ਗਿਆ ਦੁਬਾਰਾ ਉਹ ਸਮਾਹ ਕਰਵਾ ਸਕਦੇ ਨਹੀਂ ਉਹ ਅਸੀਂ ਆਪਣੇ ਤੌਰ ਤੇ ਦੇਖੋ ਰੋਕ ਤਾਂ ਅਸੀਂ ਨਹੀਂ ਲਾਈ ਪ੍ਰਚਾਰ ਵੀ ਆਪਣੇ ਤੌਰ ਤੇ ਸੋਸ਼ਲ ਮੀਡੀਆ ਤੇ ਕਰਦੇ ਰਹੇ ਆਂ ਦਵਾਨ ਲਾਉਂਦੇ ਰਹੇ ਆਂ ਅਸੀਂ ਅਮਰ ਸੰਚਾਰ ਵੀ ਹਰ ਮਹੀਨੇ ਕਰਾਉਂਦੇ ਰਹੇ ਆਂ ਹਾਂ ਅਸੀਂ ਬਾਹਰ ਪਿੰਡਾਂ ਸ਼ਹਿਰਾਂ ਚ ਨਹੀਂ ਜਾ ਰਹੇ ਪਰ ਪਿਛਲੇ ਦੋ ਕੁ ਮਹੀਨਿਆਂ ਤੋਂ ਲੱਗੇ ਆਂ ਜਾਣ ਤੇ ਮੈਂ ਤੇ ਬੇਨਤੀ ਕਰਾਂਗਾ ਜਿਹੜੇ ਦੂਜੇ ਭਰਾ ਵੀ ਸਾਡੇ ਵਿਰੋਧ ਕਰਨ ਵਾਲੇ ਵੀਰ ਵੀ ਨੇ ਵੀ ਆਪਣੀਆਂ ਲੜਾਈਆਂ ਲੜਦੇ ਰਾਂਗੇ ਬਾਅਦ ਵਿੱਚ ਪਹਿਲਾਂ ਸਾਨੂੰ ਚਾਹੀਦਾ ਹੈ ਕਿ ਅੱਜ ਦੇ ਘੜੀ ਦੇ ਜੋ ਹੁਣ ਹਾਲਾਤ ਨੇ ਉਹਨਾਂ ਨੂੰ ਤਾਂ ਸਾਂਭ ਲਈਏ ਜੇ ਨਹੀਂ ਸਾਂਭਾਂਗੇ ਤੇ ਆਉਣ ਵਾਲੇ ਸਮੇਂ 'ਚ ਸਾਰੇ ਹੀ ਪਛਤਾਵਾਂਗੇ ਇਹਦੇ ਵਾਸਤੇ ਮੈਂ ਯਤਨ ਕਰਨ ਕਰ ਰਿਹਾ ਪਿਛੇ ਮਹੀਨਾ ਕੁ ਦਿਵਾਨ ਲਾਏ ਐ 2 ਕੁ ਮਹੀਨੇ ਮੈਂ ਬਾਹਰ ਗਿਆ ਪ੍ਰੋਗਰਾਮ ਕਰ ਤੇ ਹੁਣ ਅੱਗੇ ਹੋਰ ਵੀ ਕਰਾਂ ਸਰ ਜੀ ਬਾਹਰ ਤੋਂ ਬਾਹਰ ਦੇ ਪਾਕਿਸਤਾਨ ਉੱਧਿਆਂ ਦਾ ਕੋਈ ਰੱਖ ਸਭ ਉੱਤੇ ਸਿੱਖਾਂ ਦੀ ਗਿਣਤੀ ਬਹੁਤ ਵੱਡੀ ਹੈ ਹਾਂਜੀ ਹੁਣ ਜਿਹੜਾ ਅਪਲਾਈਡ ਹੋਣ ਲਗਾ ਤਾਂ ਤਾਂ ਜੀ ਬਾਰੇ ਉਹ ਤਾਂ ਚਲੋ ਗੱਲ ਇਹ ਹੈ ਜੀ ਸਿੱਖੀ ਨਾਲ ਪਿਆਰ ਰੱਖਣ ਦੇਸ਼ਾ ਵਿਦੇਸ਼ਾ 'ਚ ਬਹਿਣ ਕੋਈ ਨਹੀਂ ਜੇ ਇਹ ਗਏ ਆ ਤੇ ਗੁਰੂ ਗ੍ਰੰਥ ਸਾਹਿਬ ਨੂੰ ਵੀ ਮਗਰੀ ਲਗਾਏ ਆ ਵੱਡੇ ਵੱਡੇ ਨਗਰ ਕੀਰਤਨ ਕਰ ਰਹੇ ਆ ਨਿਸ਼ਾਨ ਸਾਹਿਬ ਇਹਨਾਂ ਨੇ ਅਮਰੀਕਾ ਕੈਨੇਡਾ 'ਚ ਤਾਂ ਹੀ ਚੁਲਾਏ ਨਾ ਜੇ ਗਏ ਇਹਦਾ ਨਹੀਂ ਮਸਲਾ ਰਹਿਣ ਸਿੱਖ ਜਿੱਤੇ ਬਾਬਾ ਜੀ ਗੁਰੂ ਸਾਹਿਬ ਆਪ ਗਏ ਜਿੱਦਾ ਪਾਕਿਸਤਾਨ ਤੇ ਬਹੁਤ ਗੁਰੂਤਨਾ ਹੈ ਇਸ ਤਰ੍ਹਾਂ ਜੇ ਸਾਹਿਬ ਜੀ ਬਾਰੇ ਤਾਂ ਐਸਟੀਪੀਸੀ ਜੀ ਦਾ ਆ ਐਸ ਇਹ ਦੇਖੋ ਇਹ ਵੱਡੇ ਕੰਮ ਨਹੀਂ ਐਸਟੀਪੀਸੀ ਨੂੰ ਹੀ ਕਰਨੇ ਚਾਹੀਦੇ ਆ ਚਲੋ ਇਹਦੇ ਵਾਸਤੇ ਬੇਨਤੀ ਕਰਾਂਗਾ ਐਸਟੀਪੀਸੀ ਨੂੰ ਐਸਟੀਪੀਸੀ ਇਧਰ ਵੀ ਧਿਆਨ ਦੇਵੇ ਜਿਹੜੇ ਬਾਹਰਲੇ ਸਿੱਖ ਨੇ ਉਹਨਾਂ ਨੂੰ ਵੀ ਸਾਂਭਿਆ ਜਾਵੇ ਪਰ ਜਿੱਥੇ ਵੀ ਰਹੋ ਪੰਜਾਬ ਚ ਰਹੋ ਬਾਹਰ ਰਹੋ ਕਲਗੀਧਰ ਪਾਤਸ਼ਾਹ ਨਾਲ ਪਿਆਰ ਪਾਉਣਾ ਸਿੱਖੋ ਪਿਆਰ ਪਾਲਾਂਗੇ ਪਿਆਰ ਪਿੱਛੇ ਇਸ ਬੰਦਾ ਹਰ ਕੁਰਬਾਨੀ ਕਰਦਾ ਹੈ ਦੁੱਖ ਵੀ ਕੱਟ ਲਿੰਦਾ ਹੈ ਗਰੀਬੀ ਵੀ ਕੱਟ ਲਿੰਦਾ ਜੇ ਕਹੀਏ ਜੀ ਉਧਰਲੇ ਸਾਨੂੰ ਘਰ ਬਣਾ ਕੇ ਦੇਣਗੇ ਸਾਡੇ ਬੱਚਿਆਂ ਨੂੰ ਫ੍ਰੀ ਐਜੂਕੇਸ਼ਨ ਦੇਣਗੇ ਮਸਲਾ ਇਹ ਦੀ ਗਰੀਬੀ ਚ ਵੀ ਬੰਦਾ ਕੱਟ ਲਏਗਾ ਪਿਆਰ ਗੁਰੂ ਸਾਹਿਬ ਨਾਲ ਪਿਆਰ ਹੋਏਗਾ ਜ਼ਿੰਦਗੀ ਸੋਹਣੀ ਲੰਗੇਗੀ ਇਸ ਕਰਕੇ ਤਕੜੇ ਹੋ ਕੇ ਸਾਨੂੰ ਨਾ ਕਮਰ ਕੱਸੇ ਕਰਕੇ ਸਿੱਖੀ ਦੀ ਪਹਿਰੇਦਾਰੀ ਅੱਜ ਕਰਨੀ ਚਾਹੀਦੀ ਹੈ ਇਹ ਹੋਈ ਰਿਪੀਟਿਡਲੀ ਕਹਿ ਰਿਆਂ ਵਾਰ-ਵਾਰ ਕਿ ਅਮਰ ਛੱਕ ਲਈਏ ਦਾੜੀਆਂ ਰੱਖ ਲਈਏ ਅੱਜ ਮੇਨ ਜਿਹੜੀ ਨਸ਼ੇ ਦੀ ਦਲਦਲ ਤੇ ਮਾਝਾ ਫਸ ਗਿਆ ਜਾਦਾ ਜਿਆਦਾ ਮਾਝਾ ਫਸ ਗਿਆ ਜੀ ਸੱਚ ਹੈ ਤੇ ਮਾਝੇ ਵਾਲਿਆਂ ਨੂੰ ਬੇਨਤੀ ਹੈ ਵੀ ਤਕੜੇ ਹੋ ਕੇ ਸਾਰੇ ਜਣੇ ਆਪਾਂ ਲਹਿਰ ਚਲਾਓ ਇਸ ਤਰਤੀਬ ਉੱਤੇ ਵੀ ਨਸ਼ਾ ਨਾ ਵੜੇ ਸਾਡੇ ਵਿੱਚ ਇਹ ਤਾਂ ਰੰ ਪਰਵਰਤਨ ਨਾ ਹੋਵੇ ਹੁਣ ਇਸ ਵੇਲੇ ਜੇ ਕਹਿ ਲੋ ਮੰਨ ਲੋ 50 ਲੱਖ ਅਮਰਤਾਰੀ ਸਿੱਖ ਹੈ ਸਾਲ ਚ ਇੱਕ ਇੱਕ ਨੂੰ ਵੀ ਛਕਾਏਗਾ ਤੇ ਆਪੇ ਕਰੋੜ ਹੋ ਗਿਆ ਸਾਲ ਚ ਤਾਂ ਇੱਕ ਛਕਾ ਸਕਦੇ ਨੇ ਇੱਕ ਬੰਦਾ ਇੱਕ ਸਿੱਖ ਬਣਾਵੇ ਸਾਲ ਚ ਤੇ ਆਪੇ ਕਰੋੜ ਹੋ ਜਾਏ ਆਪੇ ਅਗਲੇ ਸਾਲ ਨੂੰ ਆਪਾਂ ਕਰੋੜ ਬਣ ਜਾਗੇ ਤੇ ਫਿਰ ਇੱਕ ਇੱਕ ਫੇਰ ਛਕਾ ਲਾਂਗੇ ਮਤਲਬ ਕਰਦੇ ਨਹੀਂ ਨਾ ਪ੍ਰੋਬਲਮ ਤੇ ਹੈ ਹਰ ਬੰਦਾ ਪ੍ਰਚਾਰਕ ਬਣੇ ਪ੍ਰਚਾਰਕ ਥੋੜਾ ਪ੍ਰਚਾਰਕ ਨਹੀਂ ਸਾਰੇ ਹੀ ਪ੍ਰਚਾਰਕ ਨੇ ਅੱਜ ਕੱਲ ਦਾ ਸੋਸ਼ਲ ਮੀਡੀਆ ਕੱਲਾ ਕੱਲਾ ਬੰਦਾ ਬੋਲ ਲੈਂਦਾ ਗੱਲ ਕਰਨੀ ਕਿਨੂੰ ਨਹੀਂ ਆਉਂਦੀ ਇੱਕ ਇੱਕ ਬੰਦਾ ਜੋੜੋ ਇੱਕ ਸਾਲ ਤੇ ਕਰੋੜ ਦੀ ਗਿਣਤੀ ਹੋ ਜਾਏਗੀ ਤੇ ਬਾਕੀ ਧੱਕੇ ਨਾਲ ਨਹੀਂ ਕਿਸੇ ਨੂੰ ਰੋਕਣਾ ਕਰਨ ਵਾਲੇ ਕਰ ਹੀ ਜਾਣ ਪਰ ਅਸੀਂ ਆਪਣਾ ਪਿਆਰ ਨਾਲ ਬੈਰੇਦਾਰੀ ਕਰੀਏ ਆਪਣੇ ਭੈਣਾਂ ਭਰਾਵਾਂ ਨੂੰ ਆਪ ਹੀ ਸੰਭਾਲੀਏ ਠੀਕ ਹੈ ਜੀ